ਪੁਰਾਣਾ ਕੇਸ ਸੀ ਤਾਂ ਉਹ ਕੰਪਨੀ ਆਪ ਬਣੇ ਨਹੀਂ ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਇਲੈਕਸ਼ਨ ਪਵਾ ਕੇ ਬੰਦ ਕਰਦੇ ਜਿਹਦੇ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹਨੇਗਾ ਹੁਣ ਆਪਾਂ ਕਿਸ ਬੇਸ ਤੇ ਖਾਇਲ ਕਰਾਂਗੇ ਸਾਨੂੰ ਦਰਖਾਸਤੀ ਹੁਣ ਉਧਰ ਕਿਸੇ ਵਜ੍ਹਾ ਸਾਬੇ ਐਟਨ ਚੇਤੇ ਇਲੈਕਸ਼ਨ ਆਦੇ ਅੱਜ ਮੈਂ ਤੁਹਾਡੀ ਕੋਈ ਗੱਲ ਸਮਝਿਆ ਵੀ ਹੋ ਸਕਦਾ ਉਹ ਇਹ ਕਹਿਣਾ ਚਾਹੀਦਾ ਹੈ ਸਹੀ ਤੇ ਇਹ ਇਤ ਦਰਖਾਸਤ ਦਿੱਤੀ ਹੋਵੇ ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦਊਗਾ ਉਹ ਵੀ ਮੇਰੇ ਤੋਂ ਬੰਦੇ ਨੂੰ ਬਾਹਰ ਭੇਜਿਆ ਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੇ ਕੰਮ ਕਰਨ ਦਾ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਜੀ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਪਰ ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ rotechnic ਗੱਲ ਇਹ ਹੈ ਸੱਚਾ ਸਮਾਰਟ ਆਫੀਸਰ ਜਦੋਂ ਇਹ ਨਹੀਂ ਮੈਂ ਤਾਂ ਸਹੀ ਝੂਠ ਬੋਲੇਗਾ ਗਲਤ ਗੱਲ ਮੈਂ ਤੁਹਾਨੂੰ ਫਾਈਲ ਦੇ ਫੈਕਟ ਦੱਸ ਰਿਹਾ ਹਾਂ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ ਯੂ ਆਰ ਅਥੋਰਾਈਜ਼ਡ ਟੂ ਰਜਿਸਟਰ ਦਾ ਕੇਸ ਪਰ ਜੇ ਸਾਡੇ ਕੋਲ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ ਹੁਣ ਕੀ ਕਹੋਗੇ ਐਮਐਲਏ ਦੀ ਐਮਪੀ ਦੀ ਅਸੀਂ ਫਾਈਲ ਮੈਚ ਨਹੀਂ ਕਰੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚੇ ਨੇ ਹੱਥ ਤੱਕ ਜਿੰਨੇ ਪਰਚੇ ਕਿਤੇ ਕਦੇ ਪਰਚੇ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੇ ਥੀਮ ਰੱਖੀ ਨਹੀਂ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਇਰ ਉਹ ਦਰਜ ਕਰਦੇ ਸਾਡੇ ਵਰਗਾ ਦਾ ਬੰਦਾ ਅੰਦਰ ਰਹਿ ਹੁੰਦਾ ਨਾ ਵਿਚਾਰਾ ਉਹਦੋਂ ਬਾਅਦ ਕੈਨਸਲ ਨਹੀਂ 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 ਰੈਸਟ ਅਸੀਂ ਫੇਰ ਪਾਵਾਂਗੇ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਇ ਦੇ ਜਸਟਿਸ ਨਹੀਂ ਨਹੀਂ ਹੁਣ ਐਵੀਡੈਂਸ ਹੋਣਾ ਹੀ ਨਹੀਂ ਇਹਦੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਰੈਸਟ ਐਵੀਡੈਂਸ ਹੈ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿਉਂ ਪ੍ਰੈਸ਼ਰ ਆਇਆ ਸਾਡਾ ਪ੍ਰਬੰਧਨ ਬਣ ਗਿਆ ਜੇ ਸਾਡਾ ਡਿਕਨੋਲੇ ਹੋ ਗਈ ਗੱਲ ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਅੱਗੇ ਤੁਹਾਡੀ ਜ਼ਿੰਮੇਵਾਰੀ ਚੱਕ ਲਈ ਸੀ ਮੈਨੂੰ ਦੱਸਦਾ ਪਰ ਮੈਂ ਆਖਿਆ ਵੀ ਉਹ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੀਕਾ ਵੀ ਸਾਡਾ ਦਾ ਮੈਂ ਆਖਿਆ ਵੀ ਨਾ ਨਾ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਉਹ ਜਮਾ ਬੂਥ ਹੀ ਖੋਲਤੇ ਹੈ ਸਰਕਾਰ ਦੇ ਕੋਈ ਲੈਣਾ ਦੇਣਾ ਨਹੀਂ ਹੈ ਜੀ ਜੀ ਆਈਪੀਐਸ ਅਫੀਸਰ ਹੈ ਜਮਾ ਹੱਦ ਮੁਕਾਮੇ ਦੇ ਵਿੱਚ ਤੁਹਾਡਾ ਕਾਟਸੂਰ ਹੈ ਇਹਨੂੰ ਕਸੂਰ ਦੀ ਕਿਸੇ ਤੱਕ ਸੁਣਦੀ ਜੀ ਪੀਨਿੰਗ ਇਹ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਹੈ ਨਾਲੇ ਸਾਰੇ ਧੱਲੇ ਕਰੀ ਜਾਂਦਾ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਿਲ ਕੇ ਊਟ ਲਾ ਦਿੱਤੇ ਮੈਨੂੰ ਤੁਹਾਡੀ ਜੋਗ ਨਹੀਂ ਸੀ ਵੀ ਅਫੀਸਰ ਇਦਾਂ ਕਰਦਾ ਕਿਹੜੀ ਇਸ ਪਰਚੀ ਦੀ ਗੱਲ ਹੋ ਮੈਂ ਤੁਹਾਨੂੰ ਅੱਜ ਦੱਸ ਰਿਹਾ ਇੱਕ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅਜੈਂਟ ਪਰਚਾ ਦਾ ਹੋਇਆ ਉਹ ਵੀ ਗੱਲਬਾਤ ਸੱਚੀ ਹੈ <Sansionate> yeah, this is the fact ya dost aap justified your parcha but parcha where brother pata kiya koi farak nahi padta sada ta hor banda ek majboot ho gaya this is the... so... all <laughs> I mean, I mean, <laughs> oh, yeah, <laughs> bullshit what police is doing te jehdiya sarkara karungi eh sarkar badlav is karke bani si ki eh congressiya de kaliyan nanu different sarkar ho par inna ne ta ma deya sheran ne haddi di baat eh wali nahi si aa dekho bilkul apna house sabhi koi bhi mc aave ਆਪ ਦਾ ووٹ ਪਾ ਗਏ ਜਿਹਦੀ ਮжоਰਿਟੀ ਹੋਈ ਉਹਦਾ ਬੰਦਾ ਬਣ ਜੂਗਾ ਉੱਪਰ ਔਸਤ ਅਮ੍ਰਿਤਸਰ ਵੀ ਵਿਖੇ ਇੱਥੇ ਵਿਖਿਆ ਹੋਣ ਸਾਨੂੰ ਨਹੀਂ ਬਸ ਤੁਸੀਂ ਇੱਥੇ ਦੇਖੋ ਤੁਹਾਡੇ ਐਸਡੀਐਮ ਵੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਜਿੰਨੇ ਆ ਕੇ ਬੈਠੇ ਹੋਏ ਅਸੀਂ ਕਿਸੇ ਦੇ ਇੰਤਕਿਆ ਨਹੀਂ ਜੀ ਉਹ ਪਾ ਗਏ 11 ਵਜੇ ਦੇ 22 ਵੇ ਹੈ ਜੀ ਹੁਣ ਐਸਡੀਐਮ ਗਾਇਬ ਹੋ ਗਿਆ ਕੋਈ ਐਸਡੀਐਮ ਸਾਹਮਣੇ ਗੱਲ ਤੁਹਾਡੀ ਕੋਈ ਡੀਸੀ ਨਾਲ ਹੋਈਏ ਕਿਨੇ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜਿਹਦੀ ਮੈਜੋਰਟੀ ਨਹੀਂ ਉਹਦਾ ਪੰਜ ਰਾਜਪਾਲ ਕੋਈ ਇਸ ਤੇ ਇੱਕ ਤਾਂ ਭਜਾਪਾ ਤੁਸੀਂ ਸਾਡਾ ਮੈਜੋਰਟੀ ਕੱਲ ਨੂੰ ਜੇ ਇਹ ਆਰਟੀ ਕੈਨਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇਵੇਗਾ ਨਹੀਂ ਨਹੀਂ ਅਗਲਾ ਸਾਲ ਵੀ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਨੋ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਫਿਰ ਕਿਤੇ ਕਾਹ ਨੂੰ ਪਤਾ ਨਹੀਂ ਅੱਜ ਕੱਲ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ ਚਲੋ ਗੋਡ ਬਰੀ ਆਪਾਂ ਨੂੰ ਵੀ ਇਹ ਜਾਣਵੁੱਝ ਗਿਆ ਲੋਕੋ ਗੱਲ ਇਹ ਆ ਵੀ ਜਿਹੜੀ ਆ ਸਰਕਾਰ ਹੈ ਹਾਂਜੀ ਇਹ ਬਹੁਤ ਚੰਗਾ ਕੰਮ ਕਰ ਰਹੀ ਹੈ ਚੰਗਾ ਕੰਮ ਇਹ ਚੰਗਾ ਮੈਂ ਇਸ ਕਰਕੇ ਕਹਿਆ ਵੀ ਇਹ ਸਾਡੀਆਂ ਦਵਾਰੇ ਜਿਹੜੀਆਂ 2027 ਤੇ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਰਲਾ ਤੇ ਮੋਰ ਲਾ ਰਹੀ ਹੈ ਔਰ ਇਹਨਾਂ ਨੇ ਕਹਿ ਵੀ ਅਸੀਂ ਸਰਕਾਰ ਦਵਾਰਾ ਜਿਹੜੀ ਹੈ ਉਹ ਅਸੀਂ ਆਦੀ ਰੱਖਣੀ ਨਹੀਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਹੈ ਆ ਨਫਰੀ ਕਿੰਨੀ ਖੜੀ ਹੈ ਕਿਵੇਂ ਪੁਲਿਸ ਕਿ ਲੱਗੀ ਖੜੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਹੋਣਾ ਚਾਹੀਦਾ ਹੈ ਇਹ ਕਿਉਂ ਖੜੀ ਹੈ ਇੱਥੇ ਇੰਨੀ ਪੁਲਿਸ ਕਿਉਂ ਖੜੀ ਹੈ ਕੋਈ ਗੁੰਡਾਗਰਦੀ ਕੋਈ ਗੈਂਗਸਟਰ ਕੋਈ ਲੋਰੈਂਸ ਬਿਸ਼ੋਏ ਨੂੰ ਪੜਨਾ ਸੇ ਖੜੀ ਹੈ ਇਹ ਤਾਂ ਨਾਰਮਲ ਚੋਣਾਂ ਫੜੀ ਹੈ ਵੀ ਅਸੀਂ ਕਾਉਂਸਲਰ ਜਿਹੜੇ ਜਿੱਤੇ ਉਹਨਾਂ ਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ ਇਹ ਨਾਰਮਲ ਪ੍ਰੋਸੈਸ ਹੈ ਬੰਦੇ ਚੱਲ ਕੇ ਆਉਣ ਤੁਸੀਂ ਅਮ੍ਰਿਤਸਰ ਵੇਖਿਆ ਹੋਣਾ ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜਕੇ ਸਾਰਾ ਪੁਲਸ ਡੀਐਸਪੀ ਹੁਣ ਬਾਹਰ ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ ਹੁਣ ਜਦੋਂ ਪੁਲਿਸ ਇਹੋ ਜੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਸਿੰਘ ਮੱਖ ਮੰਤਰੀ ਸਾਹਿਬ ਆਉਂਦੇ ਹੈ ਪੁਲਿਸ ਉਥੇ ਜਾਵੜਦੀ ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਸਾਹਿਬ ਦੇ ਕੰਮ ਵਿੱਚ ਵਿਅਸਥ ਹੈ ਅੱਜ ਹੁਣ ਥਾਣੇ ਖਾਲੀ ਹੈ ਪੁਲਿਸ ਦੇ ਸਾਰੇ ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰਦੇ ਹੈ ਟੈਰਰ ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ ਹੈ BSP ਕਹਿ ਰਿਹਾ ਐ ਐਸਚੂ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ ਬੜਾ ਜਾਇਜ਼ ਪਰਚਾ ਸੀ ਸਾਰੇ ਕੱਲ ਚੋਣ ਹੈ ਅੱਜ ਰਾਤ ਨੂੰ ਪਰਚਾ ਦਰਜ ਕਰਤਾ ਬਈ ਤੂੰ ਬਾਅਦ ਚ ਕਰਦੇ ਜਾਂ ਪਹਿਲਾਂ ਕਰ ਲੈਂਦਾ 25 30 ਦਿਨ ਹੋ ਗਏ ਸੋ ਪੁਲਿਸ ਅਬਸਰਾਂ ਦਾ ਤਾਂ ਕੋਈ ਇਤਬਾਰ ਨਹੀਂ ਇਹਨਾਂ ਦੇ ਉਹ ਰੋਜ਼ ਹੈਂਡ ਗ੍ਰੇਨੇਡ ਢਿੱਗਦੇ ਆ ਬੰਬ ਢਿੱਗਦੇ ਆ ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ ਇਹਨਾਂ ਦਾ ਧਿਆਨ ਕਿੰਨੇ ਕਿੰਨੇ ਅਧਿਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾਵੜਦੇ ਮਸਲੇ ਦਾ ਧਿਆਨ ਇਹਨਾਂ ਦਾ ਧਿਆਨ ਹੈ ਕਿ ਇਹੋ ਜੇ ਕੰਮਾਂ 'ਚ ਸਰਕਾਰ ਨੂੰ ਖੁਸ਼ ਕਰੀਏ ਅਧਿਕਾਰੀਆਂ ਤੋਂ ਪੁੱਛਣਾ ਪੈਣਾ ਹੈ ਠੀਕ ਹੈ ਕੈਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗਜ ਜੜਾਤੇ ਸੀ ਮੁਕਸਰ ਦੇ ਨੇ ਹੁਣ ਕਿੱਥੇ ਹੈ ਮੁਕਸਰ ਡਿਪਟੀ ਕਮਿਸ਼ਨਰ ਜਿਦੋਂ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਹਿਸਾਬ ਕਿਤਾਬ ਕਰਾਂ ਮੈਂ ਤਾਂ ਅਕਸਰ ਕਹਿੰਦਾ ਹਾਂ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਹਾਂ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ ਘਟੋ ਘੱਟ 10 ਐਸਪੀ ਡਿਸਮਿਸ 15 ਵੀ ਡੀਐਸਪੀ ਡਿਸਮਿਸ 25 30 ਐਸ ਐਚਓ ਡਿਸਮਿਸ ਕਰਕੇ ਇਹਨਾਂ ਦੇ ਮੁਕਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰ ਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ ਚ ਐਸਾ ਕਾਨੂੰਨ ਬਣਾਣਾ ਚਾਹੀਦਾ ਵੀ ਜੀਨੇ ਜੀਰੇ ਤੇ ਪਰਚਾ ਦਿੱਤਾ ਜੇ ਉਹ ਪਰਚੇ ਜੋ ਬਰੀ ਹੋ ਗਿਆ ਤਾਂ ਐਸ ਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਰੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10000 ਉਰੀ ਤਨਖਾਹ ਕੱਟ ਲੈਣੀ ਚਾਹੀਦੀ ਕਿਉਂਕਿ ਬੰਦਾ ਅੰਦਰ ਲਾ ਆਉਂਦਾ ਹੈ ਬਿਲਕੁਲ ਬੰਦੇ ਦਾ ਤੋਂ ਬਾਅਦ ਕੋਰਟ ਨੂੰ ਬਰੀ ਕਰ ਦਿੰਦੇ ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਤੇ ਇਸ ਤੋਂ ਬਾਅਦ ਸਰਕਾਰ ਜੀ ਦੀ ਮਰਜ਼ੀ ਆਵੇ ਚਾਹੇ ਕਾਂਗਰਸ ਦੀ ਆਵੇ ਕਾਲੀਆਂ ਦੀ ਆਵੇ ਝਾੜੂ ਦੀ ਆਵੇ ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਜੀ ਮੇਰੀ ਬਦਲੀ ਕਰ ਦਿਓ ਹੁਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਆ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ ਮੈਨੂੰ ਐਸਐਚਓ ਲਵਾ ਦੇ ਮੈਂ ਪਰਚਾ ਦੇ ਦਿੰਦਾ ਸੋ ਇਹ ਸਾਰਾ ਜਿਹੜਾ ਸਿਸਟਮ ਹੈ ਇਹ ਬਦਲਾਅ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਐ ਵਧੀਆ ਬਣਾਤਾ ਇਹ ਜਿਹੜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦੇ ਹੀ ਨਹੀਂ ਸੀ ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ ਇਹ ਨਵਾਂ ਤਰੀਕਾ ਹੈ ਨਵਾਂ ਦੌਰ ਹੈ ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ ਐਸਡੀਐਮ ਹੁਣ 12 ਸਵਾ 12 ਹੋ ਗਏ ਅੱਜ ਐਸਡੀਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਕਿ 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ 12 ਹੋ ਗਏ ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਵਾਸਤੇ ਹੁਣ ਮੈਂ ਚੱਲ ਕੇ ਆਏ ਪਤਾ ਨਹੀਂ ਅਜੇ ਅੰਦਰ ਅਫਸਰ ਕਿਨੂੰ ਕਿਨੂੰ ਡਰਾਊਗਾ ਕੋਈ ਵੀ ਆ ਜਾ ਬਾਈ ਨਹੀਂ ਤੇਰੇ ਤੇ ਵੀ ਪਰਚਾ ਦੇ ਦੂੰ ਔਰ ਇਹ ਤੇ ਦਰ ਦੇਤਾ ਉਹ ਸਾਡੇ ਬੰਦੇ ਦੀ ਲਾਠ ਟੁੱਟੀ ਐ ਸੰਦੀਪ ਸੰਧੂ ਜੀ ਦੀ ਉਹ ਲਾਠ ਟੁੱਟੀ ਛੋਣਾ ਪਿਆ ਕਿਉਂ ਕਿਉਂਕਿ ਬਦਲਾਅ ਦੀ ਸਰਕਾਰ ਆ ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜਾਏ ਸੋ ਇਹ ਚੰਗੀ ਗੱਲ ਆ ਕੋਈ ਗੱਲ ਨਹੀਂ ਇਹ ਨਵੀਆਂ ਪਿਰਤਾ ਪਾਓ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਰਹਿ ਗਿਆ ਦੋ ਸਾਲ ਰਹਿ ਗਏ ਦੋ ਸਾਲ ਤਾਂ ਮਗਰਲੇ 6 ਮਹੀਨੇਵੇਂ ਹੁੰਦੇ 1.5 ਸਾਲ ਹੀ ਹੈ ਨਹੀਂ ਤੁਸੀਂ ਦੱਸਤਾ ਸਾ ਨਾ ਅਸੀਂ ਸਿੱਖਿਆ ਲਈ 3 ਸਾਲਾਂ ਚ ਬੜੀ ਨਹੀਂ ਪਰ ਕਿਤੇ ਨਾ ਕਿਤੇ ਜਦੋਂ ਸਰਕਾਰ ਸੀ ਧੱਕੇਸ਼ਾਹੀ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ ਯਾਰ ਅਸੀਂ 18 ਕਿਉਂ ਆਏ ਹਾਂਜੀ ਅਸੀਂ 18 ਤੇ ਆਉਣ ਦਾ ਕੰਮ ਸਾਡੇ ਚ ਕਮੀਆਂ ਸੀਂ ਆ ਅਸੀਂ 18 ਤੇ ਆਈਆਂ ਜਨਾਬ ਬਿਲਕੁਲ ਜੀ ਬਿਲਕੁਲ ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਵੱਖਰੀ ਪਾਰਟੀ ਹੈ ਇਹ ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ ਬਿਲਕੁਲ ਇਹ ਜਿਹੜਾ ਹੁਣ ਸਾਰਾ ਕੰਮ ਦੇਖਣਗੇ ਉਹ ਉਹ ਤਾਂ ਹੀ ਸਾਨੂੰ ਇਹ ਕਹਿ ਰਹੇ ਨਾ ਕਾਂਗਰਸ 7 ਸੀਟਾਂ ਕਿਉਂ ਜਿੱਤੀ ਪਾਰਲੀਮੈਂਟ ਉਹ ਐਸ ਕਰਕੇ ਜਿੱਤੀ ਉਹ ਕਹਿੰਦੇ ਵੀ ਇਹਦੂ ਤਾਂ 100 ਗੁਣੇ ਕਾਂਗਰਸ ਚੰਗੀ ਸੀ ਹਾਂ ਸਹੀ ਸੋ ਅਸੀਂ ਆਪ ਦੇ ਆਪ ਚ 3 ਸਾਲਾਂ ਦੇ ਸਿੱਖਿਆ ਸੋਧ ਕਰਾਂਗੇ ਇਹ ਨਾਲ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ ਲੋਕਾਂ ਨੂੰ ਪਤਾ ਲੱਗ 27 ਦਾ ਕਿਸੇ ਵੀ ਹੋ ਸਕਦੇ ਹਾਂ ਦਾਵੇਦਾਰ ਮੈਂ ਬਿਲਕੁਲ ਦਾਵੇਦਾਰ ਮੈਂ ਤਾਂ ਯਾਰ 4 ਵਾਲੀ ਬਣ ਗਿਆ ਐ 46 ਸਾਲ ਦੀ ਉਮਰ ਹੈ ਹੁਣ ਮੈਂ ਫਿੱਟ ਐ ਪੁਰਾਣਾ ਕੇਸ ਸੀ ਤਾਂ ਉਹ ਨਹੀਂ ਆਪ ਨੂੰ ਨਹੀਂ ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਰਿਜਿਸਟਰ ਪਾ ਕੇ ਦਰਕਰ ਦੇ ਜਿਹੜੀ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈਗੇ ਹੁਣ ਆਪਾਂ ਕਿਸ ਬੇਸ ਤੇ ਖਾਇਲ ਕਰਾਂਗੇ ਸਾਨੂੰ ਦਰਖਾਸਤੀ ਹੁਣ ਉਧਰ ਕਿਸੇ ਵਜ੍ਹਾ ਸਾਬੇ ਇੱਥੇ ਚੇਤੇ ਇਲੈਕਸ਼ਨ ਵਾਲੇ ਅੱਜ ਮੈਂ ਤੁਹਾਡੀ ਕੰਪੂਰ ਸਮਝਿਆ ਵੀ ਹੋ ਸਕਦਾ ਉਹ ਇਹ ਕਹਿਣਾ ਚਾਹੀਦਾ ਹੈ ਸਹੀ ਤੇ ਇਹ ਇੱਥੇ ਦਿਖਾ ਦਿੱਤੀ ਹੋਵੇ ਬਟ ਆਪਾਂ ਦਖਾਣ ਦੇ ਵਿੱਚ ਬਿਲਕੁਲ ਮੈਰਿਟ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦਊਗਾ ਉਹ ਵੀ ਮੇਰੇ ਕੋਲ ਬੰਦੇ ਨੂੰ ਬਾਹਰ ਭੇਜਿਆ ਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੇਕਰ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਜੀ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸਾਡੇ ਕੋਲ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਦਿੱਤੀ ਮੈਰਿਟ ਦੇ ਬੇਸ ਤੇ ਓਟੇ ਵੀਰ ਗੱਲ ਏ ਹੈ ਸੱਚਾ ਸਮਾਰਟ ਆਫੀਸਰ ਇਹ ਤਾਂ ਨਹੀਂ ਮੈਂ ਤਾਂ ਖੈਰ ਚੂਰ ਬੋਲੇਗਾ ਗਲਤ ਗੱਲ ਮੈਂ ਤੁਹਾਨੂੰ ਫਾਈਲ ਦੇ ਫੈਕਟ ਦਾ ਦੱਸਿਆ ਵਾ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ ਯੂ ਆਰ ਅਥੋਰਾਈਜ਼ਡ ਟੂ ਜਿਸ ਚਾਹ ਦਾ ਕੇਸ ਪਰ ਜੇ ਦੋ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ ਹੁਣ ਕੀ ਕਹੋਗੇ ਮਲੇ ਦੀ ਐਮਪੀ ਨੇ ਪਰ ਮੈਂ ਉਹ ਤੋਂ ਬਾਹਰ ਸੀਗਾ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚ ਨੇ ਅੱਜ ਤੱਕ ਜਿੰਨੇ ਪਰਚੇ ਕੀਤੇ ਕਦੇ ਪਰਚ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੇ ਫੀਮ ਰੱਖੀ ਇਹ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈਂ ਵੱਲ ਦਰਜ ਕਰਦੇ ਸਾਡੇ ਵਰਗੇ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ ਉਹਦੋਂ ਬਾਅਦ ਕੈਨਸਲ ਨਹੀਂ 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 ਅਰੈਸਟ ਅਸੀਂ ਫੇਰ ਪਾਵਾਂਗੇ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈਂ ਨੇ ਜੋ ਸਟੇਟਮੈਂਟ ਨਹੀਂ ਹੁਣ ਐਵੀਡੈਂਸ ਹੋਣਾ ਹੀ ਨਹੀਂ ਇਹਦੋਂ ਬਾਅਦ ਤੁਸੀਂ ਕਹਿੰਦੇ ਹੋ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿਉਂ ਪ੍ਰੈਸ਼ਰਾਈਜ਼ ਦੇ ਸਾਡਾ ਪ੍ਰਧਾਨ ਬਣ ਗਿਆ ਜੇ ਸਾਡਾ ਡਿਕਡੋਲੇ ਹੋ ਮੇਂ ਮੁੰਡਾ ਪਰ ਮੈਂ ਆਖਿਆ ਵੀ ਉਹ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੀਕਾ ਵੀ ਸਾਡਾ ਤੋਂ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਉਹ ਜਮਾਂ ਬੂਠ ਹੀ ਖੋਲਦੇ ਹੈ ਸਰਕਾਰ ਦੇ ਕੋਈ ਲੈਣ ਦੇਣਾ ਨਹੀਂ ਹੈ ਜੀ ਜੀ ਆਈਪੀਐਸ ਅਫੀਸਰ ਹੈ ਜਮਾਂ ਹੱਦ ਮੁਕੱਦਮੇ ਦੇ ਵਿੱਚ ਦੱਸਦੇ ਹੋਏ ਤੁਹਾਡਾ ਕਸੂਰ ਹੈ ਇਹਨੂੰ ਕਸੂਰ ਦੀ ਕਿਸੇ ਦਾ ਕਸੂਰ ਨਹੀਂ ਜੀ ਫੀਂਗ ਦੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਨਾਲੇ ਸਾਰੇ ਕਰੀ ਜਾਂਦਾ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਲਕੇ ਊਟ ਲਾ ਦਿੱਤੇ ਮੈਨੂੰ ਉਮੀਦ ਨਹੀਂ ਸੀ ਵੀ ਅਫੀਸਰ ਇਦਾਂ ਕਰਦਾ ਹੁੰਦਾ ਜਿਹੜੀ ਇਸ ਪਰਚੀ ਦੀ ਗੱਲ ਹੋ ਮੈਂ ਤੁਹਾਨੂੰ ਅੱਜ ਦੱਸ ਰਿਹਾ ਇੱਕ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅ ਏਜੰਟ ਪਰਚਾ ਕਰਦੇ ਹੋਇਆ ਉਹ ਵੀ ਕਰਦਾ this is the fact you can justify your parcha but parcha where brother pata kiya hai koi farak nahi padta sada to hor banda ek majboot ho gaya this is all bullshit what police is doing te jehdiya sarkara karungi eh sarkar badlav is karke bani si ki eh congressiya de kaliyan nal different sarkar ho par inna ne ta maan dya sheran ne haddi de bas eh vaali nahi si aa dekho bilkul apna house sab koi bhi mc aave ਆਪ ਦਾ ਬੂਟ ਪਾ ਲਿਆ ਜਿਹਦੀ ਅਥੋਰਿਟੀ ਬੂਟ ਪਾ ਉਸ ਤਰ੍ਹਾਂ ਬੰਦਾ ਬਣ ਜਿਵੇਂ ਬੂਟ ਪਾ ਔਸਤ ਅੰਮ੍ਰਿਤਸਰ ਵੀ ਵਿਖੇ ਇੱਥੇ ਵਿਖਿਆ ਹੁਣ ਸਾਨੂੰ ਨਹੀਂ ਪਰ ਤੁਸੀਂ ਇੱਥੇ ਦੇਖ ਲਓ ਤੁਹਾਡੇ ਐਸਡੀਐਮ ਦੇਖ ਲੋ ਤੁਹਾਡੇ ਜਿੰਨੇ ਐਮਸੀ ਆ ਜੀ ਬੰਦੇ ਆ ਕੇ ਬੈਠੇ ਹੋਏ ਆ ਅਸੀਂ ਕਿਸੇ ਦੇ ਰੋਕਿਆ ਨਹੀਂ ਜੀ ਉਹ ਪਾ ਗਏ 11 ਵਜੇ ਦੇ ਭਾਈ ਦੇ ਆ ਜੀ ਹੁਣ ਐਸਡੀਐਮ ਗਾਇਬ ਹੋ ਗਿਆ ਕੋਈ ਐਸਡੀਐਮ ਸਾਹਮਣੇ ਗੱਲ ਤੁਹਾਡੀ ਕੋਈ ਆ ਡੀਸੀ ਨਾਲ ਹੋਈ ਹੈ ਕਹਿੰਦੇ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜੀ ਦੀ ਮੈਜੋਰਟੀ ਨਹੀਂ ਉਹਦਾ ਪੰਜਣਾ ਜੀ ਬੰਦਾਨ ਕੋਈ ਇੱਕ ਤਾਂ ਭਜਾਪਾ ਤੁਸੀਂ ਸਾਡਾ ਮੈਜੋਰਿਟੀ ਕੱਲ ਨੂੰ ਜੇ ਇਹ ਆਰਟੀ ਕੈਂਸਲ ਨਹੀਂ ਤਾਂ ਕੱਲ ਮੈਂ ਇੱਕ ਪਰਚਾ ਖੋਸਾਉਂ ਦੇਤੇਗਾ ਨਹੀਂ ਨਹੀਂ ਅਗਲਾ ਫੋਰਮ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ نو ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਹੈਗੇ ਕਿਤੇ ਕਾਹ ਨੂੰ ਪਤਾ ਨਹੀਂ ਅੱਜ ਕਿਹੜਾ ਆਪ ਜੀ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ ਚਲੋ ਸੋਟ ਨਹੀ ਆਪਾਂ ਨੂੰ ਵੀ ਇਹ ਜਾਣਵੁੱਝ ਗਿਆ ਲੱਗੋ ਗੱਲ ਇਹ ਆ ਵੀ ਜਿਹੜੀ ਆ ਸਰਕਾਰ ਹੈ ਹਾਂਜੀ ਇਹ ਬਹੁਤ ਚੰਗਾ ਕੰਮ ਕਰ ਰਹੀ ਹੈ ਚੰਗਾ ਕੰਮ ਇਹ ਚੰਗਾ ਮੈਂ ਇਸ ਕਰਕੇ ਕਹਿਆ ਵੀ ਇਹ ਸਾਡੀਆਂ ਦਵਾਰੇ ਜਿਹੜੀਆਂ 2027 ਤੇ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਰਲਾ ਤੇ ਮੋਰ ਲਾ ਰਹੀ ਹੈ ਔਰ ਇਹਨਾਂ ਨੇ ਕਹਿ ਵੀ ਅਸੀਂ ਸਰਕਾਰ ਦਵਾਰਾ ਜਿਹੜੀ ਹੈ ਉਹ ਅਸੀਂ ਆਦੀ ਰੱਖਣੀ ਨਹੀਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਆ ਨਫਰੀ ਕਿੰਨੀ ਖੜੀ ਹੈ ਕਿਵੇਂ ਪੁਲਿਸ ਲੱਗੀ ਖੜੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਹੋਣਾ ਚਾਹੀਦਾ ਹੈ ਇਹ ਕਿਉਂ ਖੜੀ ਹੈ ਇੱਥੇ ਇੰਨੀ ਪੁਲਿਸ ਕਿਉਂ ਖੜੀ ਹੈ ਕੋਈ ਗੁੰਡਾਗਰਦੀ ਕੋਈ ਗੈਂਗਸਟਰ ਕੋਈ ਲੋਰੈਂਸ ਬਿਸ਼ੋਇ ਨੂੰ ਪੜਨਾ ਸੇ ਖੜੀ ਹੈ ਬਿਲਕੁਲ ਇਹ ਤਾਂ ਨਾਰਮਲ ਚਾਹੋਣਾ ਪੜੀ ਹੈ ਵੀ ਅਸੀਂ ਕੌਂਸਲਰ ਜਿਹੜੇ ਜਿੱਤੇ ਉਹਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ ਇਹ ਨਾਰਮਲ ਪ੍ਰੋਸੈਸ ਹੈ ਬੰਦੇ ਚੱਲ ਕੇ ਆਉਣ ਤੁਸੀਂ ਅਮਰitsar ਵੇਖਿਆ ਹੋਣਾ ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜਕੇ ਸਾਰਾ ਪੁਲਿਸ ਡੀਐਸਪੀ ਹੁਣ ਬਾਹਰ ਅੱਜ ਹੁਣ ਚੋਰਾਂ ਨੂੰ ਵੀ ਮौज ਹੈ ਹੁਣ ਜਦੋਂ ਪੁਲਿਸ ਇਹੋ ਜੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਮੰਮੋ ਭਗਵੰਤ ਸਿੰਘ ਮੱਖ ਮੰਤਰੀ ਸਾਹਿਬ ਆਉਂਦੇ ਹੈ ਪੁਲਿਸ ਉਥੇ ਜਾਵੜਿੰਦੀ ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਆਪ ਦੇ ਕੰਮ 'ਚ ਵਿਅਸਤ ਹੈ ਅੱਜ ਹੁਣ ਥਾਣੇ ਖਾਲੀ ਆ ਪੁਲਿਸ ਇੱਥੇ ਸਾਰੀ ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰਦੇ ਹੈ ਟੈਰਰ ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ ਹੈ BSP ਕਹਿ ਰਿਹਾ ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ ਕੱਲ ਚੋਣ ਹੈ ਅੱਜ ਰਾਤ ਨੂੰ ਪਰਚਾ ਦਰਜ ਕਰਤਾ ਬਈ ਤੂੰ ਬਾਅਦ ਚ ਕਰਦੇ ਜਾਂ ਪਹਿਲਾਂ ਕਰ ਲੈਂਦਾ 25 30 ਦਿਨ ਹੋ ਗਏ ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ ਇਹਨਾਂ ਦੇ ਉਹ ਰੋਜ਼ ਹੈਂਡ ਗ੍ਰਨੇਡ ਡਿੱਗਦੇ ਆ ਬੰਬ ਡਿੱਗਦੇ ਆ ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ ਇਹਨਾਂ ਦਾ ਧਿਆਨ ਕਿੰਨੇ ਕਿੰਨੇ ਅਧਿਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾਵੜਦੇ ਮਸਲੇ ਦਾ ਧਿਆਨ ਇਹਨਾਂ ਦਾ ਧਿਆਨ ਕੀ ਇਹੋ ਜੇ ਕੰਮਾਂ ਚ ਸਰਕਾਰ ਨੂੰ ਖੁਸ਼ ਕਰੀਏ ਅਧਿਕਾਰੀਆਂ ਤੋਂ ਪੁੱਛਣਾ ਪੈਣਾ ਹੈ ਡਿਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗਜ ਹੜਾਤੇ ਸੀ ਮੁਕਸਰ ਦੇ ਨੇ ਹੁਣ ਕਿੱਥੇ ਹੈ ਮੁਕਸਰ ਡਿਪਟੀ ਕਮਿਸ਼ਨਰ ਜਿਦੋਂ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਸਾਬਕਾ ਮੈਂ ਤਾਂ ਅਕਸਰ ਕਹਿੰਦਾ ਹਾਂ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ ਘਟੋ ਘੱਟ 10 ਐਸਪੀ ਡਿਸਮਿਸ 15 ਵੀ ਡੀਐਸਪੀ ਡਿਸਮਿਸ 25 30 ਐਸ ਐਚਓ ਡਿਸਮਿਸ ਕਰਕੇ ਇਹਨਾਂ ਦੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰ ਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ ਚ ਐਸਾ ਕਾਨੂੰਨ ਬਣਾਣਾ ਚਾਹੀਦਾ ਵੀ ਜੀਨੇ ਜਿਹਦੇ ਤੇ ਪਰਚਾ ਦਿੱਤਾ ਜੇ ਉਹ ਪਰਚੇ ਜੋ ਬਰੀ ਹੋ ਗਿਆ ਤਾਂ ਐਸ ਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਹਦੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10000 ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਕਿਉਂਕਿ ਬੰਦਾ ਅੰਦਰ ਲਾ ਆਉਂਦਾ ਬਿਲਕੁਲ ਬੰਦੇ ਦਾ ਉਹ ਤੋਂ ਬਾਅਦ ਕੋਰਟ ਨੂੰ ਬਰੀ ਕਰ ਦਿੰਦੇ ਬੰਦਾ ਤਾਂ ਕੀ ਹੋ ਜਾਂਦਾ ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ। ਤੇ ਇਸ ਤੋਂ ਬਾਅਦ ਸਰਕਾਰ ਜੀ ਦੀ ਮਰਜ਼ੀ ਆਵੇ। ਚਾਹੇ ਕਾਂਗਰਸ ਦੀ ਆਵੇ, ਕਾਲੀਆਂ ਦੀ ਆਵੇ, ਝਾੜੂ ਦੀ ਆਵੇ। ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ। ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ। ਜੀ ਮੇਰੀ ਬਦਲੀ ਕਰ ਦਿਓ। ਠੀਕ। ਫੋਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਆ। ਕਿ بھائی ਫਿਰ ਮੇਰਾ ਕੰਮ ਤਾਂ ਚੱਲੂਗਾ। ਮੈਨੂੰ ਐਸਐਚਓ ਨੂੰ ਆਵੇ ਮੈਂ ਪਰਚਾ ਦੇ ਦਿੰਦਾ। ਸੋ ਇਹ ਸਾਰਾ ਜਿਹੜਾ ਸਿਸਟਮ ਹੈ ਇਹ ਬਦਲਾਅ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ। ਇਹ ਜਿਹੜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦੇ ਹੀ ਨਹੀਂ ਸੀ ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ ਇਹ ਨਵਾਂ ਤਰੀਕਾ ਹੈ ਨਵਾਂ ਦੌਰ ਹੈ ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ ਐਸ ਡੀ ਐਮ ਹੁਣ 12 ਸਵਾ 12 ਹੋ ਗਏ ਅੱਜ ਐਸ ਡੀ ਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਜੀ 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ 12 ਹੋ ਗਏ ਬਿਲਕੁਲ ਜੀ ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਆਸੇ ਹੁਣ ਮੈਂ ਚੱਲ ਕੇ ਆਏ ਬਿਲਕੁਲ ਜੀ ਪਤਾ ਨਹੀਂ ਇਹ ਇਹ ਅੰਦਰ ਅਫਸਰ ਕਿਨੂੰ ਕਿਨੂੰ ਡਰਾਊਗਾ ਕੋਈ ਵੀ ਆ ਜਾ ਬਾਈ ਨਹੀਂ ਤੇਰੇ ਤੇ ਵੀ ਪਰਚਾ ਦੇ ਦੂੰ ਮੋਰੇ ਤੇ ਦਾ ਦੇਤਾ ਉਹ ਸਾਡੇ ਬੰਦੇ ਦੀ ਲਾਠ ਟੁੱਟੀ ਐ ਸੰਦੀਪ ਸੰਧੂ ਜੀ ਦੀ ਉਹ ਲਾਠ ਟੁੱਟੀ ਛੋਣਾ ਪਿਆ ਕਿਉਂ ਕਿਉਂਕਿ ਬਦਲਾਵ ਦੀ ਸਰਕਾਰ ਆ ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜਾਏ ਸੋ ਇਹ ਚੰਗੀ ਗੱਲ ਐ ਕੋਈ ਗੱਲ ਨਹੀਂ ਇਹ ਨਵੀਆਂ ਪਿਰਤਾ ਪਾਓ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਰਹਿ ਗਿਆ ਦੋ ਸਾਲ ਰਹਿ ਗਏ ਦੋ ਸਾਲ ਤਾਂ ਮਗਰਲੇ 6 ਮਹੀਨੇ ਐਵੇਂ ਹੀ ਹੁੰਦੇ 1.5 ਸਾਲ ਹੀ ਨਹੀਂ ਤੁਸੀਂ ਦੱਸਤਾ ਸਾ ਨਾ ਅਸੀਂ ਸਿੱਖਿਆ ਲਈ 3 ਸਾਲਾਂ ਚ ਬੜੀ ਨਹੀਂ ਪਰ ਕਿਤੇ ਨਾ ਕਿਤੇ ਜਦੋਂ ਪਾਕਿਸਤਾਨ ਦੀ ਸਰਕਾਰ ਸੀ ਤੱਕੇ ਚਾਈ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ ਯਾਰ ਅਸੀਂ 18 ਕਿਉਂ ਆਏ ਹਾਂਜੀ ਅਸੀਂ 18 ਤੇ ਆਉਣ ਦਾ ਕੰਮ ਸਾਡੇ ਚ ਕਮੀਆਂ ਸੀਂ ਆ ਅਸੀਂ 18 ਤੇ ਆਈਆਂ ਜਨਾਬ ਬਿਲਕੁਲ ਬਿਲਕੁਲ ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਇਹ ਵੱਖਰੀ ਪਾਰਟੀ ਹੈ ਇਹ ਪਤਾ ਨਹੀਂ ਕਿਹੜੇ ਈਮਾਨਦਾਰਾਂ ਦੀ ਪਾਰਟੀ ਆ ਗਈ ਹੈ ਬਿਲਕੁਲ ਇਹ ਜਦੋਂ ਹੁਣ ਸਾਰਾ ਕੰਮ ਦੇਖਣਗੇ ਉਹ ਤਾਂ ਨਹੀਂ ਸਾਨੂੰ ਇਹ ਕਹ ਰਹੇ ਨਾ ਕਾਂਗਰਸ 7 ਸੀਟਾਂ ਕਿਉਂ ਜਿੱਤੀ ਪਾਰਲੀਮੈਂਟ ਉਹ ਇਸ ਕਰਕੇ ਜਿੱਤੀ ਉਹ ਕਹਿੰਦੇ ਵੀ ਇਦੋਂ ਤਾਂ 100 ਗੁਣੇ ਕਾਂਗਰਸ ਚੰਗੀ ਸੀ ਹਾਂ ਸਹੀ ਸੋ ਅਸੀਂ ਆਪ ਦੇ ਆਪ ਚ 3 ਸਾਲਾਂ ਜਿ ਸਿੱਖਿਆ ਸੋਧ ਕਰਾਂਗੇ ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ ਲੋਕਾਂ ਨੂੰ ਪਤਾ ਲੱਗ ਗਿਆ 27 ਦਾ ਕਿਸੇ ਵੀ ਹੋ ਸਕਦੇ ਹਾਂ ਦਾਵੇਦਾਰ ਮੈਂ ਬਿਲਕੁਲ ਦਾਵੇਦਾਰ ਮੈਂ ਤਾਂ ਯਾਰ 4 ਵਰੀ ਬਣ ਗਿਆ ਐ 46 ਸਾਲ ਦੀ ਉਮਰ ਹੈ ਹੁਣ ਮੈਂ ਫਿੱਟ ਐ ਪੁਰਾਣਾ ਕੇਸ ਸੀ ਤਾਂ ਉਹ ਨਹੀਂ ਆਪ ਬੰਦੇ ਨਹੀਂ ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਇਲੈਕਸ਼ਨ ਪਾ ਕੇ ਦਰਕਰਦੇ ਜਿਹਦੀ ਕੋਈ ਕੋਈ ਲਾਇਸੈਂਸ ਬਾਹਰੋਂ ਜਨਵਾਸੇ ਕਰਨੀ ਹੈ ਹੁਣ ਅਫਕੀਸ ਬੇਸ ਦੇ ਖਾਇਲ ਕਰਾਂਗੇ ਸਾਨੂੰ ਦਰਖਾਸਤ ਹੀ ਹੁਣ ਉਧਰ ਦਿਸਪੋਜ਼ ਹੋ ਜੇ